Punjab ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ punjab police ਵੱਲੋਂ ਜਗ੍ਹਾ ਜਗ੍ਹਾ ਉੱਤੇ ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ 50,000 ਤੋਂ ਵੱਧ ਦਾ ਕੈਸ਼ ਆਪਣੇ ਕੋਲ ਨਾ ਰੱਖਿਆ ਜਾਵੇ। ਜੇ ਉਹਨਾਂ ਕੋਲ ਇਸ ਤੋਂ ਵੱਧ ਦੀ ਕੈਸ਼ ਹੈ ਤਾਂ ਉਸ ਦੇ ਨਾਲ ਉਹ ਦਸਤਾਵੇਜ਼ ਵੀ ਰੱਖਣ। ਉੱਥੇ Amritsar ਦੇ golden gate ਉੱਤੇ ਪੁਲਿਸ ਅਧਿਕਾਰੀਆਂ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਵੱਲੋਂ 1,19,000 ਦੀ ਕੈਸ਼ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਹੈ ਕਿ ਇਹਨਾਂ ਕੋਲ ਦਸਤਾਵੇਜ਼ ਮੰਗੇ ਗਏ ਸਨ, ਪਰ ਇਹਨਾਂ ਨੇ ਦਸਤਾਵੇਜ਼ ਨੂੰ ਪੇਸ਼ ਨਾ ਕੀਤਾ, ਜਿਸ ਕਰਕੇ ਕੈਸ਼ ਸਮੇਤ ਇਹਨਾਂ ਨੂੰ ਕਾਬੂ ਕੀਤਾ ਗਿਆ।
ਕਰਦੇ ਆ ਕਿ ਨਹੀਂ ਕੀਤੇ?
ਫੜਿਆ ਗਿਆ ਜੀ?
ਬਸ ਇਹੀ ਦੱਸ ਦਿਓ ਵਾਪਸ ਕਿੰਨਾ ਕੈਸ਼।
ਕਿੰਨਾ ਕੈਸ਼ ਫੜਿਆ ਗਿਆ ਸਰ? ਇਹਨਾਂ ਦਾ
1,19,000।
ਹਾਂ, ਵਾਪਸ ਕਰਤੇ ਮੁੰਡਿਆਂ ਨੂੰ ਕਿ ਆਪਣੇ ਕੋਲ?
ਨਹੀਂ ਅਰੇ, ਅਸੀਂ ਗੱਡੀ ਨੂੰ ਉਡੀਕਣ ਡਏ ਆ।
ਤੇ ਕਿੰਨੇ ਜਾਣੇ ਸੀ ਉਹ ਗੱਡੀ ਦੇ ਵਿੱਚ?
ਤਿੰਨ ਜਣੇ।
ਤੇ ਕਿਹੜਾ ਇਹ golden gate ਲਾਗੇ?
ਤਿੰਨ ਜਣੇ।
ਆਹ ਗੋਲਡਨ।
ਕੀਤੀ ਜਾ ਰਹੀ ਹੈ।
ਕਾਰਵਾਈ ਹੀ ਆਪਣੇ ਮਹਿਕਮੇ ਨੂੰ ਬੁਲਾਉਣ ਡਏ ਆ, ਜੋ ਕਾਰਵਾਈ ਕਰਨਗੇ।
ਜੀ।
ਸਰ, ਚੋਣ ਕਮਿਸ਼ਨ ਜਾਬਤਾ ਲੱਗਾ ਹੋਇਆ, ਕੈਸ਼ ਰੱਖਿਆ, ਫਿਰ ਵੀ ਇਹਨਾਂ ਵੱਲੋਂ ਜਿਹੜੇ ਕੈਸ਼ ਬਰਾਮਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਹੋ, ਆਪਣੇ ਪ੍ਰੂਫ ਦੱਸ ਕੇ ਦੇ ਪੈਸੇ ਜੇ ਹੋਣਗੇ ਤੇ ਆਪੇ ਇਹਨਾਂ ਦੇ।
ਠੀਕ।
Punjab ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ punjab police ਵੱਲੋਂ ਜਗ੍ਹਾ ਜਗ੍ਹਾ ਉੱਤੇ ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ 50,000 ਤੋਂ ਵੱਧ ਦਾ ਕੈਸ਼ ਆਪਣੇ ਕੋਲ ਨਾ ਰੱਖਿਆ ਜਾਵੇ। ਜੇ ਉਹਨਾਂ ਕੋਲ ਇਸ ਤੋਂ ਵੱਧ ਦੀ ਕੈਸ਼ ਹੈ ਤਾਂ ਉਸ ਦੇ ਨਾਲ ਉਹ ਦਸਤਾਵੇਜ਼ ਵੀ ਰੱਖਣ। ਉੱਥੇ Amritsar ਦੇ golden gate ਉੱਤੇ ਪੁਲਿਸ ਅਧਿਕਾਰੀਆਂ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਵੱਲੋਂ 1,19,000 ਦੀ ਕੈਸ਼ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਹੈ ਕਿ ਇਹਨਾਂ ਕੋਲ ਦਸਤਾਵੇਜ਼ ਮੰਗੇ ਗਏ ਸਨ, ਪਰ ਇਹਨਾਂ ਨੇ ਦਸਤਾਵੇਜ਼ ਨੂੰ ਪੇਸ਼ ਨਾ ਕੀਤਾ, ਜਿਸ ਕਰਕੇ ਕੈਸ਼ ਸਮੇਤ ਇਹਨਾਂ ਨੂੰ ਕਾਬੂ ਕੀਤਾ ਗਿਆ।
ਕਰਦੇ ਆ ਕਿ ਨਹੀਂ ਕੀਤੇ?
ਫੜਿਆ ਗਿਆ ਜੀ?
ਬਸ ਇਹੀ ਦੱਸ ਦਿਓ ਵਾਪਸ ਕਿੰਨਾ ਕੈਸ਼।
ਕਿੰਨਾ ਕੈਸ਼ ਫੜਿਆ ਗਿਆ ਸਰ? ਇਹਨਾਂ ਦਾ
1,19,000।
ਹਾਂ, ਵਾਪਸ ਕਰਤੇ ਮੁੰਡਿਆਂ ਨੂੰ ਕਿ ਆਪਣੇ ਕੋਲ?
ਨਹੀਂ ਅਰੇ, ਅਸੀਂ ਗੱਡੀ ਨੂੰ ਉਡੀਕਣ ਡਏ ਆ।
ਤੇ ਕਿੰਨੇ ਜਾਣੇ ਸੀ ਉਹ ਗੱਡੀ ਦੇ ਵਿੱਚ?
ਤਿੰਨ ਜਣੇ।
ਤੇ ਕਿਹੜਾ ਇਹ golden gate ਲਾਗੇ?
ਤਿੰਨ ਜਣੇ।
ਆਹ ਗੋਲਡਨ।
ਕੀਤੀ ਜਾ ਰਹੀ ਹੈ।
ਕਾਰਵਾਈ ਹੀ ਆਪਣੇ ਮਹਿਕਮੇ ਨੂੰ ਬੁਲਾਉਣ ਡਏ ਆ, ਜੋ ਕਾਰਵਾਈ ਕਰਨਗੇ।
ਜੀ।
ਸਰ, ਚੋਣ ਕਮਿਸ਼ਨ ਜਾਬਤਾ ਲੱਗਾ ਹੋਇਆ, ਕੈਸ਼ ਰੱਖਿਆ, ਫਿਰ ਵੀ ਇਹਨਾਂ ਵੱਲੋਂ ਜਿਹੜੇ ਕੈਸ਼ ਬਰਾਮਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਹੋ, ਆਪਣੇ ਪ੍ਰੂਫ ਦੱਸ ਕੇ ਦੇ ਪੈਸੇ ਜੇ ਹੋਣਗੇ ਤੇ ਆਪੇ ਇਹਨਾਂ ਦੇ।
ਠੀਕ।